ਕੀ ਹੈ ਤੁਹਾਡਾ?
ਅਮਰਜੀਤ ਕੌਰ ਗਰੇ।
ਕਿੱਥੋਂ ਆਏ ਹੋ?
ਪਟਿਆਲੇ ਤੋਂ।
ਅੱਛਾ, ਲੰਡੀ ਜੀਪ ਤੇ ਬਹਿ ਕੇ ਲਲਕਾਰੇ ਵੱਜ ਰਹੇ ਆ।
ਨਜ਼ਾਰਾ ਆ ਗਿਆ ਨਜ਼ਾਰਾ। ਮੋਦੀ ਤੋਂ ਬਦਲਾ ਲੈ ਕੇ ਜਾਣਾ, ਹੱਕ ਲੈ ਕੇ ਜਾਣੇ ਨੇ।
ਉਮਰ ਕਿੰਨੀ ਕੁ ਹੈ ਮਾਤਾ?
ਸੱਤਰ ਸਾਲ ਦੀ।
ਤੇ ਸੱਤਰ ਸਾਲ ਦੇ ਪਹਿਲੀ ਵਾਰ ਜੀਪ ਤੇ ਬੈਠੇ ਹੋ?
ਨਹੀਂ ਪੁੱਤ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਨਾ ਇੰਨਾ ਬਹੁਤ ਸਾਰੇ ਕੰਟਰੀਆਂ ਘੁੰਮ ਲਈਆਂ।
ਅੱਛਾ, ਬਾਹਰੋਂ। ਕਿਆ ਬਾਤ!
ਤੁਹਾਡੇ ਵਰਗੇ ਸ਼ੇਰਾਂ ਨੇ ਪੁੱਤਾਂ ਨੇ ਘੁਮਾਤਾ ਸਾਰਾ ਕੁਝ।
ਇੱਥੇ ਅੱਛਾ ਮਾਤਾ, ਸਾਡੇ ਵਰਗੇ ਸ਼ੇਰਾਂ ਦੇ ਪੁੱਤ ਤੁਸੀਂ ਕਹਿੰਦੇ ਘੁਮਾਤਾ, ਪਰ ਸਾਡੀਆਂ ਆਉਣ ਵਾਲੀਆਂ ਨਾ- ਜਿਹੜੀਆਂ ਨਸਲਾਂ ਨੇ, ਭਵਿੱਖ ਨੇ, ਉਹਨੂੰ ਖਤਰਾ ਬਹੁਤ ਵੱਡਾ ਆ।
ਆਹ ਦੇਖ, ਤਾਂਹੀ ਤਾਂ ਮਾਂ ਨਾਲ ਖੜ੍ਹੀ ਆ ਮੋਢੇ ਨਾਲ ਮੋਢਾ ਲਾ ਕੇ। ਸਾਡੇ ਗੁਰੂਆਂ ਦੀ ਅਰਦਾਸ ਪੁੱਤ ਆਲੀ ਨਹੀਂ ਜਾਣੀ। ਜਿਹੜੀਆਂ ਅਰਦਾਸਾਂ ਗੁਰਦੁਆਰਿਆਂ 'ਚ ਘਰ ਘਰ ਹੋ ਰਹੀਆਂ ਨੇ, ਘਰ ਘਰ ਸੁਖਮਨੀ ਸਾਹਿਬ ਦੇ ਪਾਠ ਹੋ ਰਹੇ ਨੇ, ਜਪਜੀ ਸਾਹਿਬ ਦੇ ਹੋ ਰਹੇ ਨੇ, ਚੌਪਈ ਸਾਹਿਬ ਦੇ ਹੋ ਰਹੇ ਨੇ, ਆਲੇ ਨਹੀਂ ਜਾਣਗੇ। ਮੋਦੀ ਝੁਕੂਗਾ ਕਿਸਾਨਾਂ ਦੇ ਸਾਡੇ ਪੈਰਾਂ 'ਚ, ਤੁਹਾਡੇ ਵਰਗੇ ਸ਼ੇਰਾਂ ਦੇ। ਮੰਨੂਗਾ ਮੇਰੀ ਗੱਲ, ਯਾਦ ਰੱਖੀ। ਮੈਨੂੰ ਗਰੇਵਾਲ ਅਮਰਜੀਤ ਮੈਨੂੰ ਕਹੇਗੀ ਸੀ, ਮੇਰੇ ਗੁਰੂ ਗੋਬਿੰਦ ਸਿੰਘ ਤੇ ਮੇਰੇ ਗੁਰੂ ਰਾਮਦਾਸ।
ਮਾਤਾ ਜੀ, ਨਾਮ ਕੀ ਹੈ ਤੁਹਾਡਾ?
ਅੰਮ੍ਰਿਤ।